ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ zero tolerance policy against corruption, ਉਹਦੇ ਤਹਿਤ ਬਹੁਤ ਸਖਤ ਕਾਰਵਾਈਆਂ ਆਲਰੇਡੀ ਕੀਤੀਆਂ ਜਾ ਰਹੀਆਂ। ਉਹ 'ਚ ਦੋ ਮੁਲਾਜ਼ਮ ਪਿੱਛੇ ਅਸੀਂ ਡਿਸਮਿਸ ਕੀਤੇ ਹੈ, ਜਿਹੜੇ ਕਿ ਇਨਕੋਰਿਜੀਬਲ ਸੀ, ਜਿਹੜੇ ਬਾਰ-ਬਾਰ ਬਾਰ-ਬਾਰ ਕਰਪਸ਼ਨ ਦੇ ਕੰਮ ਕਰ ਰਹੇ ਸੀ। ਇੱਕ ਨੇ ਐਕਸਟੋਰਸ਼ਨ ਵੀ ਕੀਤੀ ਸੀ, ਦੂਜੇ ਦੇ ਖਿਲਾਫ ਵੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਪਰਚਾ ਦਰਜ ਸੀ। ਇਸ ਤੋਂ ਇਲਾਵਾ ਅਸੀਂ ਜਿਹੜਾ ਬਾਕੀ ਲੋਕਾਂ ਦੀ ਵੀ ਸਾਰਿਆਂ ਦੀ ਸਕਰੀਨਿੰਗ ਕਰ ਰਹੇ, ਜਿਹੜੇ ਵੀ ਆਫੀਸਰ ਕਿਸੇ ਵੀ ਰੈਂਕ ਦੇ ਹੈਗੇ, ਉਹਨਾਂ ਬਾਰੇ ਅਸੀਂ ਸਾਰਾ ਮਟੀਰੀਅਲ ਇਕੱਠਾ ਕਰ ਰਹੇ ਹਾਂ। ਜਿਹਦੀ ਕੋਈ ਇਹੋ ਜਿਹੀ ਸਾਡੇ ਕੋਲ ਇਨਪੁਟ ਆਉਂਦੀ, ਉਹਦੇ ਖਿਲਾਫ ਬਣਦੀ ਯੋਗ ਕਾਰਵਾਈ ਕੀਤੀ ਜਾਊਗੀ। ਰਾਤ ਇੱਕ ਆਡੀਓ ਮੇਰੇ ਧਿਆਨ ਚ ਆਈ ਸੀ ਕਿ ਸੀ ਡਿਵੀਜ਼ਨ ਦਾ ਇੱਕ ਵਰਿੰਦਰ ਸਿੰਘ ਜਿਹੜਾ ਹੈਗਾ ਕਾਂਸਟੇਬਲ, ਉਹ ਕਿਸੇ ਕ੍ਰਿਮੀਨਲ ਐਲੀਮੈਂਟਸ ਨੂੰ ਬਚਾਉਣ ਵਾਸਤੇ, ਜਿਹੜੇ ਕਿ ਐਨਡੀਪੀਐਸ ਐਕਟ ਦੇ ਵਿੱਚ ਵਾਂਟਡ ਸੀਗੇ, ਗੱਲਬਾਤ ਕਰ ਰਿਹਾ ਕਿਸੇ ਬੰਦੇ ਨਾਲ। ਇਮੀਡੀਏਟਲੀ ਉਹਦੇ ਤੇ ਕੋਗਨੀਜ਼ੈਂਸ ਲੈਂਦੇ ਹੋਏ ਰਾਤ ਹੀ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਨੂੰ ਅੱਜ ਅਸੀਂ ਡਿਸਮਿਸ ਵੀ ਕਰ ਰਹੇ ਹਾਂ ਸਰਵਿਸ ਦੇ ਵਿੱਚੋਂ। ਉਸ ਤੋਂ ਇਲਾਵਾ ਕਿਉਂਕਿ ਉੱਥੇ ਲੱਗਿਆ ਸੀ ਐਸਐਚਓ ਦੀ ਟਰਾਂਸਫਰ ਅਸੀਂ ਕਰ ਦਿੱਤੀ ਹੈ ਪੁਲਿਸ ਲਾਈਨ ਦੇ ਵਿੱਚ, ਸਬਜੈਕਟ ਟੂ ਇਨਕੁਆਇਰੀ, ਔਰ ਜਿਹੜੀ ਇਹਦੀ ਤਫਤੀਸ਼ ਹੈ, ਇਹਦੇ ਵਿੱਚ ਏਡੀਸੀਪੀ ਵਿਸ਼ਾਲਜੀਤ ਤੇ ਡੀਸੀਪੀ ਮੰਡੇਰ ਸਾਹਿਬ ਨੂੰ ਮੈਂ ਸੌਂਪੀ ਹੈ ਔਰ ਬਿਲਕੁਲ ਜੋ ਟਰਾਂਸਪੇਰੈਂਟਲੀ ਔਰ ਐਜ਼ ਪਰ ਫੈਕਟਸ ਇਹਦੀ ਤਫਤੀਸ਼ ਕੀਤੀ ਜਾਊਗੀ ਔਰ ਜਿਹਦਾ ਵੀ ਰੋਲ ਆਇਆ ਕਿਸੇ ਵੀ ਲੈਵਲ ਦੇ ਬੰਦੇ ਦਾ, ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਇਹ ਤੋਂ ਇਲਾਵਾ ਵੀ ਇਹ ਜਿਹੜੀ ਕਰਪਸ਼ਨ ਦੇ ਅਗੇਂਸਟ ਸਾਡੀ ਮੁਹਿੰਮ ਹੈ, ਇਦਾਂ ਹੀ ਜਾਰੀ ਰਹੇਗੀ। ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ zero tolerance policy against corruption, ਉਹਦੇ ਤਹਿਤ ਬਹੁਤ ਸਖਤ ਕਾਰਵਾਈਆਂ ਆਲਰੇਡੀ ਕੀਤੀਆਂ ਜਾ ਰਹੀਆਂ। ਉਹ 'ਚ ਦੋ ਮੁਲਾਜ਼ਮ ਪਿੱਛੇ ਅਸੀਂ ਡਿਸਮਿਸ ਕੀਤੇ ਹੈ, ਜਿਹੜੇ ਕਿ ਇਨਕੋਰਿਜੀਬਲ ਸੀ, ਜਿਹੜੇ ਬਾਰ-ਬਾਰ ਬਾਰ-ਬਾਰ ਕਰਪਸ਼ਨ ਦੇ ਕੰਮ ਕਰ ਰਹੇ ਸੀ। ਇੱਕ ਨੇ ਐਕਸਟੋਰਸ਼ਨ ਵੀ ਕੀਤੀ ਸੀ, ਦੂਜੇ ਦੇ ਖਿਲਾਫ ਵੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਪਰਚਾ ਦਰਜ ਸੀ। ਇਸ ਤੋਂ ਇਲਾਵਾ ਅਸੀਂ ਜਿਹੜਾ ਬਾਕੀ ਲੋਕਾਂ ਦੀ ਵੀ ਸਾਰਿਆਂ ਦੀ ਸਕਰੀਨਿੰਗ ਕਰ ਰਹੇ, ਜਿਹੜੇ ਵੀ ਆਫੀਸਰ ਕਿਸੇ ਵੀ ਰੈਂਕ ਦੇ ਹੈਗੇ, ਉਹਨਾਂ ਬਾਰੇ ਅਸੀਂ ਸਾਰਾ ਮਟੀਰੀਅਲ ਇਕੱਠਾ ਕਰ ਰਹੇ ਹਾਂ। ਜਿਹਦੀ ਕੋਈ ਇਹੋ ਜਿਹੀ ਸਾਡੇ ਕੋਲ ਇਨਪੁਟ ਆਉਂਦੀ, ਉਹਦੇ ਖਿਲਾਫ ਬਣਦੀ ਯੋਗ ਕਾਰਵਾਈ ਕੀਤੀ ਜਾਊਗੀ। ਰਾਤ ਇੱਕ ਆਡੀਓ ਮੇਰੇ ਧਿਆਨ ਚ ਆਈ ਸੀ ਕਿ ਸੀ ਡਿਵੀਜ਼ਨ ਦਾ ਇੱਕ ਵਰਿੰਦਰ ਸਿੰਘ ਜਿਹੜਾ ਹੈਗਾ ਕਾਂਸਟੇਬਲ, ਉਹ ਕਿਸੇ ਕ੍ਰਿਮੀਨਲ ਐਲੀਮੈਂਟਸ ਨੂੰ ਬਚਾਉਣ ਵਾਸਤੇ, ਜਿਹੜੇ ਕਿ ਐਨਡੀਪੀਐਸ ਐਕਟ ਦੇ ਵਿੱਚ ਵਾਂਟਡ ਸੀਗੇ, ਗੱਲਬਾਤ ਕਰ ਰਿਹਾ ਕਿਸੇ ਬੰਦੇ ਨਾਲ। ਇਮੀਡੀਏਟਲੀ ਉਹਦੇ ਤੇ ਕੋਗਨੀਜ਼ੈਂਸ ਲੈਂਦੇ ਹੋਏ ਰਾਤ ਹੀ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਨੂੰ ਅੱਜ ਅਸੀਂ ਡਿਸਮਿਸ ਵੀ ਕਰ ਰਹੇ ਹਾਂ ਸਰਵਿਸ ਦੇ ਵਿੱਚੋਂ। ਉਸ ਤੋਂ ਇਲਾਵਾ ਕਿਉਂਕਿ ਉੱਥੇ ਲੱਗਿਆ ਸੀ ਐਸਐਚਓ ਦੀ ਟਰਾਂਸਫਰ ਅਸੀਂ ਕਰ ਦਿੱਤੀ ਹੈ ਪੁਲਿਸ ਲਾਈਨ ਦੇ ਵਿੱਚ, ਸਬਜੈਕਟ ਟੂ ਇਨਕੁਆਇਰੀ, ਔਰ ਜਿਹੜੀ ਇਹਦੀ ਤਫਤੀਸ਼ ਹੈ, ਇਹਦੇ ਵਿੱਚ ਏਡੀਸੀਪੀ ਵਿਸ਼ਾਲਜੀਤ ਤੇ ਡੀਸੀਪੀ ਮੰਡੇਰ ਸਾਹਿਬ ਨੂੰ ਮੈਂ ਸੌਂਪੀ ਹੈ ਔਰ ਬਿਲਕੁਲ ਜੋ ਟਰਾਂਸਪੇਰੈਂਟਲੀ ਔਰ ਐਜ਼ ਪਰ ਫੈਕਟਸ ਇਹਦੀ ਤਫਤੀਸ਼ ਕੀਤੀ ਜਾਊਗੀ ਔਰ ਜਿਹਦਾ ਵੀ ਰੋਲ ਆਇਆ ਕਿਸੇ ਵੀ ਲੈਵਲ ਦੇ ਬੰਦੇ ਦਾ, ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਇਹ ਤੋਂ ਇਲਾਵਾ ਵੀ ਇਹ ਜਿਹੜੀ ਕਰਪਸ਼ਨ ਦੇ ਅਗੇਂਸਟ ਸਾਡੀ ਮੁਹਿੰਮ ਹੈ, ਇਦਾਂ ਹੀ ਜਾਰੀ ਰਹੇਗੀ। ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ zero tolerance policy against corruption, ਉਹਦੇ ਤਹਿਤ ਬਹੁਤ ਸਖਤ ਕਾਰਵਾਈਆਂ ਆਲਰੇਡੀ ਕੀਤੀਆਂ ਜਾ ਰਹੀਆਂ। ਉਹ 'ਚ ਦੋ ਮੁਲਾਜ਼ਮ ਪਿੱਛੇ ਅਸੀਂ ਡਿਸਮਿਸ ਕੀਤੇ ਹੈ, ਜਿਹੜੇ ਕਿ ਇਨਕੋਰਿਜੀਬਲ ਸੀ, ਜਿਹੜੇ ਬਾਰ-ਬਾਰ ਬਾਰ-ਬਾਰ ਕਰਪਸ਼ਨ ਦੇ ਕੰਮ ਕਰ ਰਹੇ ਸੀ। ਇੱਕ ਨੇ ਐਕਸਟੋਰਸ਼ਨ ਵੀ ਕੀਤੀ ਸੀ, ਦੂਜੇ ਦੇ ਖਿਲਾਫ ਵੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਪਰਚਾ ਦਰਜ ਸੀ। ਇਸ ਤੋਂ ਇਲਾਵਾ ਅਸੀਂ ਜਿਹੜਾ ਬਾਕੀ ਲੋਕਾਂ ਦੀ ਵੀ ਸਾਰਿਆਂ ਦੀ ਸਕਰੀਨਿੰਗ ਕਰ ਰਹੇ, ਜਿਹੜੇ ਵੀ ਆਫੀਸਰ ਕਿਸੇ ਵੀ ਰੈਂਕ ਦੇ ਹੈਗੇ, ਉਹਨਾਂ ਬਾਰੇ ਅਸੀਂ ਸਾਰਾ ਮਟੀਰੀਅਲ ਇਕੱਠਾ ਕਰ ਰਹੇ ਹਾਂ। ਜਿਹਦੀ ਕੋਈ ਇਹੋ ਜਿਹੀ ਸਾਡੇ ਕੋਲ ਇਨਪੁਟ ਆਉਂਦੀ, ਉਹਦੇ ਖਿਲਾਫ ਬਣਦੀ ਯੋਗ ਕਾਰਵਾਈ ਕੀਤੀ ਜਾਊਗੀ। ਰਾਤ ਇੱਕ ਆਡੀਓ ਮੇਰੇ ਧਿਆਨ ਚ ਆਈ ਸੀ ਕਿ ਸੀ ਡਿਵੀਜ਼ਨ ਦਾ ਇੱਕ ਵਰਿੰਦਰ ਸਿੰਘ ਜਿਹੜਾ ਹੈਗਾ ਕਾਂਸਟੇਬਲ, ਉਹ ਕਿਸੇ ਕ੍ਰਿਮੀਨਲ ਐਲੀਮੈਂਟਸ ਨੂੰ ਬਚਾਉਣ ਵਾਸਤੇ, ਜਿਹੜੇ ਕਿ ਐਨਡੀਪੀਐਸ ਐਕਟ ਦੇ ਵਿੱਚ ਵਾਂਟਡ ਸੀਗੇ, ਗੱਲਬਾਤ ਕਰ ਰਿਹਾ ਕਿਸੇ ਬੰਦੇ ਨਾਲ। ਇਮੀਡੀਏਟਲੀ ਉਹਦੇ ਤੇ ਕੋਗਨੀਜ਼ੈਂਸ ਲੈਂਦੇ ਹੋਏ ਰਾਤ ਹੀ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਨੂੰ ਅੱਜ ਅਸੀਂ ਡਿਸਮਿਸ ਵੀ ਕਰ ਰਹੇ ਹਾਂ ਸਰਵਿਸ ਦੇ ਵਿੱਚੋਂ। ਉਸ ਤੋਂ ਇਲਾਵਾ ਕਿਉਂਕਿ ਉੱਥੇ ਲੱਗਿਆ ਸੀ ਐਸਐਚਓ ਦੀ ਟਰਾਂਸਫਰ ਅਸੀਂ ਕਰ ਦਿੱਤੀ ਹੈ ਪੁਲਿਸ ਲਾਈਨ ਦੇ ਵਿੱਚ, ਸਬਜੈਕਟ ਟੂ ਇਨਕੁਆਇਰੀ, ਔਰ ਜਿਹੜੀ ਇਹਦੀ ਤਫਤੀਸ਼ ਹੈ, ਇਹਦੇ ਵਿੱਚ ਏਡੀਸੀਪੀ ਵਿਸ਼ਾਲਜੀਤ ਤੇ ਡੀਸੀਪੀ ਮੰਡੇਰ ਸਾਹਿਬ ਨੂੰ ਮੈਂ ਸੌਂਪੀ ਹੈ ਔਰ ਬਿਲਕੁਲ ਜੋ ਟਰਾਂਸਪੇਰੈਂਟਲੀ ਔਰ ਐਜ਼ ਪਰ ਫੈਕਟਸ ਇਹਦੀ ਤਫਤੀਸ਼ ਕੀਤੀ ਜਾਊਗੀ ਔਰ ਜਿਹਦਾ ਵੀ ਰੋਲ ਆਇਆ ਕਿਸੇ ਵੀ ਲੈਵਲ ਦੇ ਬੰਦੇ ਦਾ, ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਇਹ ਤੋਂ ਇਲਾਵਾ ਵੀ ਇਹ ਜਿਹੜੀ ਕਰਪਸ਼ਨ ਦੇ ਅਗੇਂਸਟ ਸਾਡੀ ਮੁਹਿੰਮ ਹੈ, ਇਦਾਂ ਹੀ ਜਾਰੀ ਰਹੇਗੀ।